ਉਹ ਜਿਹੜਾ ਪਾਇਆ ਗਿਆ ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਹੈ। ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਤੇ ਇਹਦੇ ਨਾਲ ਜਿਹੜੇ ਦੋ ਲੋਕਲ ਬੰਦੇ ਸੀਗੇ, ਇੱਕ ਗੁਰਦੀਪ ਸਿੰਘ ਉਰਫ ਦੀਪਾ ਤੇ ਤੀਸਰਾ ਗਗਨਦੀਪ ਸਿੰਘ ਸਿੰਘ ਉਰਫ ਗੱਗੀ, ਇਹ ਵੀ ਇਹਦੇ ਨਾਲ ਇਹਨਾਂ ਤਿੰਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਹੈ। ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਦੋਂ ਵੀ ਕੋਈ ਵਾਰਦਾਤ ਡਿਸਟ੍ਰਿਕਟ ਨਵਾਂਸ਼ਹਿਰ ਦੇ ਵਿੱਚ ਹੁੰਦੀ ਹੈ, ਤਾਂ ਸਾਡੀ ਡਿਸਟ੍ਰਿਕਟ ਪੁਲਿਸ ਉਹਦੇ ਵਿੱਚ ਉਹਨੂੰ ਟਰੇਸ ਕਰਨ ਲਈ, ਡਿਟੈਕਟ ਕਰਨ ਲਈ ਪੂਰੀ ਐਫਰਟਸ ਕਰਦੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਵਾਰਦਾਤ ਇੱਕੀ ਅਗਸਤ ਨੂੰ ਹੋਈ ਸੀ, ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਹੈ, ਉਹ ਪਿੰਡ ਲੁਧਾਣਾ ਚਿੱਕਾ, ਥਾਣਾ ਸਦਰ ਬੰਗਾ ਦੇ ਵਿੱਚ ਮਿਲੀ ਸੀ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਅਠਾਸੀ ਨੰਬਰ ਥਾਣਾ under B N S ਇੱਕ ਸੌ ਤਿੰਨ ਐਂਡ ਤਿੰਨ। ਇਹਦੇ ਬਾਅਦ ਅਸੀਂ ਇੱਕ ਟੀਮ ਬਣਾਈ ਐਸਪੀਡੀ ਸਾਹਿਬ ਦੇ under, D S P investigation, D S P Banga, S H O Sadar Banga ਤੇ ਸੀ ਆਈ ਏ ਇੰਚਾਰਜ ਅਵਤਾਰ। ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ, ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੀ ਡੈੱਡ ਬੋਡੀ ਸੀ, ਇਸ ਨੂੰ ਟਰੇਸ ਕੀਤਾ ਗਿਆ। ਇਹ ਜੋ ਇਸ ਦੀ ਸ਼ਨਾਖਤ ਹੋਈ ਹੈ, ਇਹਦਾ ਨਾਮ ਅਮਰ ਸਿੰਘ ਪੁੱਤਰ ਝੰਡੂ ਹੈਗਾ। ਇਹ ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਇਹ ਇੱਥੇ ਜਦੋਂ ਇਹਨੂੰ ਇਹਨੂੰ ਅਸੀਂ ਟਰੇਸ ਕੀਤਾ, ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅਹ, ਅਸੀਂ ਜਿਹੜੇ ਐਫਰਟਸ ਕੀਤੇ, ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਨੂੰ ਅਸੀਂ ਟਰੇਸ ਕਰ ਲਿਆ। ਉਹਨਾਂ ਤਿੰਨਾਂ ਨੂੰ ਅਰੈਸਟ ਵੀ ਕੀਤਾ ਗਿਆ। ਉਹ ਜਿਹੜਾ ਪਾਇਆ ਗਿਆ ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਹੈ। ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਤੇ ਇਹਦੇ ਨਾਲ ਜਿਹੜੇ ਦੋ ਲੋਕਲ ਬੰਦੇ ਸੀਗੇ, ਇੱਕ ਗੁਰਦੀਪ ਸਿੰਘ ਉਰਫ ਦੀਪਾ ਤੇ ਤੀਸਰਾ ਗਗਨਦੀਪ ਸਿੰਘ ਸਿੰਘ ਉਰਫ ਗੱਗੀ, ਇਹ ਵੀ ਇਹਦੇ ਨਾਲ ਇਹਨਾਂ ਤਿੰਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਹੈ। ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਜੀ ਕਤਲ ਕਰਨ ਦੀ, ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ, ਇਹ ਇਹਦਾ ਰਿਸ਼ਤੇਦਾਰੀ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਂਜਾ ਲੱਗਦਾ ਸੀ। ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ। ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਕਹਾ ਸੁਣੀ ਹੋਈ ਹੈਗੀ ਹੈ।
ਜਿਹੜਾ ਇਹ ਵਿਅਕਤੀ ਹੈ, ਇਸ ਦੇ ਕੋਲ ਆਇਆ ਸੀਗਾ, ਹਰੀਸ਼ ਦੇ ਕੋਲ, ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ। ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲੁਧਿਆਣਾ ਚੀਕਾ ਲਿਆ ਕੇ ਇਹਨਾਂ ਨੇ ਉੱਥੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ। ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਾਤਰ ਯੂਜ਼ ਕੀਤਾ, ਉਹ ਦਾਤਰ ਵੀ ਮੌਕੇ ਤੋਂ ਰਿਕਵਰ ਹੋ ਗਿਆ। ਦੋ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ, ਉਹ ਮੋਟਰਸਾਈਕਲ ਵੀ ਜਿਹੜਾ ਅਸੀਂ ਹੈਗੇ ਰਿਕਵਰ ਕਰ ਲਿਆ।
ਕਿੰਨੇ ਕੁ ਪੈਸੇ ਦਾ ਮਾਮਲਾ ਸੀਗਾ ਜੀ?
ਇਹ ਹਜੇ ਅਸੀਂ ਦੇਖਣਾ ਜੀ, ਸਾਨੂੰ ਲੱਗਦਾ ਕਿ ਪੰਜਾਹ ਹਜ਼ਾਰ ਦੇ ਲੱਖ ਦਾ ਮਾਮਲਾ ਸੀ, ਉਹ ਅਸੀਂ ਸਾਰਾ ਕਲੀਅਰ ਕਰਾਂਗੇ ਕਿਉਂਕਿ ਉਹਦੀ ਫੈਮਿਲੀ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਕੀ ਸਾਰਾ ਮਾਮਲਾ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਸਰ, ਇਹ ਜਿਹੜਾ
ਜੋ ਅਸੀਂ ਹਜੇ ਤੱਕ ਵੈਰੀਫਾਈ ਕੀਤਾ ਹੈ, ਜਿਹੜਾ ਹਰੀਸ਼ ਕੁਮਾਰ ਉਹ ਬਰੇਲੀ ਦਾ ਰਹਿਣ ਵਾਲਾ ਹੈ, ਇਹ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ। ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਜਿਹੜੇ ਦੂਜੇ ਦੋ ਦੋਸ਼ੀ ਹੈ, ਇੱਕ ਗੁਰਦੀਪ ਹੈ, ਉਹ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਸੀ। ਜਿਹੜਾ ਗਗਨਦੀਪ ਸਿੰਘ ਆ, ਗਗਨਦੀਪ ਸਿੰਘ ਹੈ, ਉਹ ਮਿਹਨਤ ਮਜ਼ਦੂਰੀ ਕਰਦਾ ਸੀ। ਇਹਨਾਂ ਦਾ ਹਜੇ ਤੱਕ ਸਾਡੇ ਕੋਈ ਵੀ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ। ਇਹ ਜਿਹੜਾ ਹਰੀਸ਼ ਹੈਗਾ ਜੀ, ਇਹਨੇ ਉਹਨੂੰ ਉਸ ਜਗ੍ਹਾ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰ ਰੱਖੀ ਸੀ। ਤਾਂ ਜਿਹੜਾ ਹਰੀਸ਼ ਹੈਗਾ, ਇਹ ਪਿੱਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ, ਬਟ ਇਹ ਲੋਕਲ ਜਿਹੜਾ ਹੈਗਾ, ਇਹ ਲੋਕਲ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾ ਥਾਣਾ ਮਹਿਲਪੁਰ, ਉਹਦੇ ਘਰੇ ਕੰਮ ਕਰਦਾ ਸੀ। ਤਾਂ ਇਹਨੇ ਪਹਿਲਾਂ ਹੀ ਪਲੈਨਿੰਗ ਕਰਕੇ ਜਿਹੜਾ ਇੱਕ ਸੁਨਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ, ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਆਪਣੇ ਮਾਮੇ ਨੂੰ ਉੱਥੇ ਬੁਲਾ ਲਿਆ। ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ, ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਆ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ।
ਕਤਲ ਦੇ ਵਿੱਚ ਸਿਰਫ ਇੱਕ ਦਾਤਰ ਹੀ ਵਰਤਿਆ ਗਿਆ?
ਕਤਲ ਦੇ ਵਿੱਚ ਬਿਲਕੁਲ ਜੀ, ਇਹਨਾਂ ਨੇ ਸਿਰਫ ਦਾਤਰ ਦਾਤਰ ਵਰਤਿਆ ਹੈਗਾ ਤੇ ਇੱਕ ਪਰਨੇ ਸੀਗੇ, ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ, ਤੇ ਇੱਕ ਦਾਤਰ ਜਿਹੜਾ ਹੈਗਾ ਉਹਦੇ ਲਈ ਉਹਨੂੰ ਮਾਰਿਆ।
ਤੇ ਜਿਨ੍ਹਾਂ ਦੇ ਘਰ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਇਹਨਾਂ ਪ੍ਰਵਾਸੀਆਂ ਦੀ? ਜਿਸ ਤਰੀਕੇ ਆਪਾਂ ਅ, ਪੰਜਾਬ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਵੀ ਪ੍ਰਵਾਸੀ ਆਵੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ।
ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ, ਇਹ ਦੂਸਰੇ ਡਿਸਟ੍ਰਿਕਟ ਰਹਿੰਦਾ ਸੀ। ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਕਰਾਈ ਸੀ ਜਾਂ ਨਹੀਂ। ਉਹ ਸਾਰੀ ਚੀਜ਼ ਹੈਗੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲਿਆ, ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
Thank you sir.
Sir, ਦੋਸ਼ੀਆਂ ਨੂੰ ਮਾੜਾ ਜਿਹਾ।
ਮੂੰਹ ਫੇਸ ਕਵਰ।
ਹਾਂਜੀ।